ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ, ਡਿਲੀਸ਼ੀਅਸ ਤੇ ਲਾਜਵਾਬ ਸੋਇਆ ਬਿਰਯਾਨੀ। ਇੱਕ ਵਾਰ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਨਾ ਤੇ ਤੁਸੀਂ ਹਮੇਸ਼ਾ ਐਵੇਂ ਹੀ ਸੋਇਆ ਬਿਰਯਾਨੀ ਬਣਾਉਣਾ ਪ੍ਰੈਫਰ ਕਰੋਗੇ। ਚਲੋ ਹੁਣ ਅਸੀਂ ਬਹੁਤੀ ਦੇਰ ਨਾ ਕਰਦੇ ਹੋਏ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੀ ਗੈਸ ਦੀ ਫਲੇਮ ਕੀਤੀ ਔਨ ਤੇ ਇੱਕ ਪੈਨ ਵਿੱਚ ਪਾਇਆ 1.5 ਗਲਾਸ ਦੇ ਕਰੀਬ ਪਾਣੀ ਤੇ ਇਹਦੇ ਵਿੱਚ ਪਾਇਆ ਥੋੜਾ ਜਿਹਾ ਨਮਕ ਤੇ ਨਾਲ ਹੀ ਅਸੀਂ ਪਾ ਦੇਣਾ ਇਹਦੇ ਵਿੱਚ ਇੱਕ ਕੌਲੀ ਭਰ ਕੇ Soya chunks ਦੀ। ਇੱਥੇ ਮੈਂ ਜਿਹੜੀ Soya chunks ਲਿੱਤੀਆਂ ਹੈ, ਉਹ ਥੋੜੀ ਸਮੋਲ ਸਾਈਜ਼ ਦੇ ਲਿੱਤੀਆਂ ਹੈ ਕਿ ਛੋਟੀਆਂ Soya chunks ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਹੈ, ਸਵਾਦ ਤਾਂ ਸਭ ਦਾ ਸੇਮ ਹੀ ਹੁੰਦਾ ਹੈ। ਚਲੋ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅਸੀਂ ਇਸ ਨੂੰ ਉਦੋਂ ਤੱਕ ਕੁੱਕ ਕਰਨਾ ਹੈ ਜਦੋਂ ਤੱਕ ਇਹਦੇ ਵਿੱਚ ਚੰਗੀ ਤਰ੍ਹਾਂ ਬੋਇਲ ਨਹੀਂ ਆ ਜਾਂਦਾ ਤੇ ਜਿਹੜੀ ਆ ਵਾਈਟ ਝੱਗ ਹੈ, ਇਹ ਉੱਪਰ ਨਹੀਂ ਆ ਜਾਂਦੀ। ਇਸ ਵਿੱਚ ਨਾ ਵਾਈਟ ਪਾਊਡਰ ਵਗੈਰਾ ਵੀ ਨਾ ਪਾਇਆ ਹੁੰਦਾ ਹੈ, ਇਸ ਲਈ ਇਸ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਓ। ਇੱਥੇ ਮੇਰੀ ਸੋਇਆਬੀਨ ਦੀ ਬੜੀਆਂ ਚੰਗੀ ਤਰ੍ਹਾਂ ਬੋਇਲ ਹੋ ਗਈਆਂ ਸੀਗੀਆਂ। ਮੈਂ ਆਪਣੀ ਗੈਸ ਦੀ ਫਲੇਮ ਕਰ ਦਿੱਤੀ ਬੰਦ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਆਪਣੇ ਜਿਹੜਾ ਨੋਰਮਲ ਸਾਡੇ ਘਰ 'ਚ ਪਾਣੀ ਆਉਂਦਾ, ਉਸ ਨਾਲ ਵਾਸ਼ ਕਰ ਦਿੱਤਾ 5 ਤੋਂ 7 ਵਾਰ, ਜਦੋਂ ਠੰਡੀਆਂ ਹੋ ਗਈਆਂ ਉਦੋਂ ਤੱਕ। ਤੇ ਹੁਣ ਅਸੀਂ ਇੱਕ ਇੱਕ ਆਪਣੀ ਸੋਇਆਬੀਨ ਦੀ ਬੜੀ ਲੈ ਕੇ ਐਵੇਂ ਹੱਥ ਵਿੱਚ ਇਸ ਨੂੰ ਸਕਵੀਜ਼ ਕਰਨਾ ਹੈ। ਚਾਹੇ ਤਾਂ ਸਾਰੀਆਂ ਇਕੱਠੀਆਂ ਕਰਕੇ ਵੀ ਤੁਸੀਂ ਕਰ ਸਕਦੇ ਹੋ, ਪਰ ਨਾ ਟੁੱਟ ਜਾਂਦੀਆਂ। ਥੋੜ੍ਹੀ ਜਿਹੀ ਤਾਂ ਪਾਈਆਂ, ਇਸ ਲਈ ਮੈਂ ਇੱਕ ਇੱਕ ਕਰਕੇ ਸਾਰਿਆਂ ਦਾ ਪਾਣੀ ਇਸਦਾ ਕੱਢ ਦਿੱਤਾ। ਹੁਣ ਇਸ ਨੂੰ ਕੱਢ ਕੇ ਸਭ ਨੂੰ ਮੈਂ ਇੱਕ ਬਾਉਲ ਦੇ ਵਿੱਚ, ਬੜੇ ਬਾਉਲ ਦੇ ਵਿੱਚ ਪਾ ਦਿੱਤਾ, ਕਿਉਂਕਿ ਇਹਦੇ ਵਿੱਚ ਮੈਂ ਇਸ ਨੂੰ ਮੈਰੀਨੇਟ ਕਰਨਾ। ਤੇ ਇੰਨਾ ਪਾਣੀ ਦੇਖੋ ਨਿਕਲ ਗਿਆ ਸੀਗਾ ਇਹਨਾਂ 'ਚ। ਤੇ ਹੁਣ ਮੈਂ ਇੱਕ ਹੋਰ ਪੈਨ ਲਿਆ, ਉਹਦੇ ਵਿੱਚ ਪਾਇਆ 1.5 ਚਮਚ ਦੇ ਕਰੀਬ ਤੇਲ, ਟੇਬਲ ਸਪੂਨ ਦੇ ਕਰੀਬ। ਕੋਈ ਵੀ ਆਇਲ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ। ਇੱਥੇ ਮੈਂ ਲੈ ਰਹੀ ਸੀਗੀ ਰਿਫਾਈਨਡ ਆਇਲ ਸਫੋਲਾ ਦਾ। ਜਦੋਂ ਸਾਡਾ ਫਿਰ ਆਇਲ ਥੋੜ੍ਹਾ ਜਿਹਾ ਗਰਮ ਹੋ ਜਾਵੇਗਾ ਨਾ, ਫਿਰ ਅਸੀਂ ਇਹਦੇ ਵਿੱਚ ਪਾਣੀ ਆਪਣੀ Soya chunks ਜਿਹੜੀਆਂ ਅਸੀਂ ਬੋਇਲ ਕੀਤੇ ਹੋਏ ਸੀਗੇ। ਮੈਂ ਪਹਿਲਾਂ ਗੈਸ ਦੀ ਫਲੇਮ ਕਰਤੀ ਮੀਡੀਅਮ ਤੇ। ਜਦੋਂ ਜਿਹੜਾ ਆਇਲ ਹੈ ਸਾਡਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਤੀ ਆਪਣੀ Soya chunks. ਤੇ ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰਨਾ ਹੈ, ਫਰਾਈ ਕਰਨਾ ਹੈ ਤੇ ਪਕਾਉਣਾ ਹੈ। ਤਿੰਨਾਂ ਦਾ ਇੱਕ ਹੀ ਮਤਲਬ ਵੈਸੇ ਤਾਂ। ਚੰਗੀ ਤਰ੍ਹਾਂ ਇਸ ਨੂੰ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਨਾ ਹੋ ਜਾਂਦੇ, ਉਦੋਂ ਤੱਕ ਅਸੀਂ ਇਸ ਨੂੰ ਫਰਾਈ ਕਰਾਂਗੇ। ਐਵੇਂ ਹਿਲਾ ਹਿਲਾ ਕੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਹੁਣ ਸਾਡੀ ਜਿਹੜੀ Soya chunks ਹੈ, ਚੰਗੀ ਤਰ੍ਹਾਂ ਫਰਾਈ ਹੋ ਗਈਆਂ ਨੇ। ਦੇਖੋ ਕਿੰਨਾ ਸੋਹਣਾ ਇਸ ਦਾ ਗੋਲਡਨ ਕਲਰ ਆ ਗਿਆ ਹੈ। ਹੁਣ ਅਸੀਂ ਇਸ ਨੂੰ ਰੱਖ ਦਾਂਗੇ ਸਾਈਡ ਤੇ ਠੰਡੇ ਹੋਣ ਲਈ। ਉਦੋਂ ਤੱਕ ਮੈਂ ਚੰਗੀ ਤਰ੍ਹਾਂ ਆਪਣੇ ਚਾਵਲਾਂ ਨੂੰ ਵਾਸ਼ ਕਰ ਲਿਆ। ਇੱਥੇ ਮੈਂ ਇੱਕ ਬੜਾ ਗਲਾਸ ਚਾਵਲਾਂ ਦਾ ਲਿੱਤਾ ਹੈ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ 7 ਤੋਂ 8 ਵਾਰ। ਤੇ ਇਹਦੇ ਵਿੱਚ ਮੈਂ ਹੁਣ ਇਸ ਦਾ ਪਾਣੀ ਸਾਰਾ ਕੱਢ ਕੇ ਇੱਕ ਗਲਾਸ ਹੀ ਪਾਣੀ ਪਾ ਕੇ ਇਸ ਨੂੰ ਥੋੜ੍ਹੀ ਦੇਰ ਭਿਓ ਕੇ ਰੱਖ ਦਿੱਤਾ। ਜਦੋਂ ਤੱਕ ਸਾਡਾ ਬਾਕੀ ਕੰਮ ਹੁੰਦਾ, ਉਦੋਂ ਤੱਕ ਇਸ ਨੂੰ ਭਿਓ ਕੇ ਰੱਖ ਦੇਵਾਂਗੇ। ਹੁਣ ਸਾਡੀ ਜਿਹੜੀ Soya chunks ਉਹ ਵੀ ਠੰਡੀਆਂ ਹੋ ਗਈਆਂ ਸੀਗੀਆਂ। ਹੁਣ ਅਸੀਂ ਇਸ ਨੂੰ ਕਰਨਾ ਮੈਰੀਨੇਟ। ਸਭ ਤੋਂ ਪਹਿਲੇ ਆਪਾਂ ਇਹਦੇ ਵਿੱਚ ਦੋ ਮੀਡੀਅਮ ਸਾਈਜ਼ ਆਲੂ, ਥੋੜ੍ਹੀ ਜਿਹੀ ਬੀਨਸ, ਇੱਕ ਛੋਟੀ ਜਿਹੀ ਸ਼ਿਮਲਾ ਮਿਰਚ, ਜਿੰਜਰ ਗਾਰਲਿਕ ਪੇਸਟ, ਤਿੰਨ ਹਰੀ ਮਿਰਚਾਂ ਗੱਭੇ ਤੇ ਕੱਟ ਕੇ, ਤੇ ਨਾਲ ਹੀ ਪਾ ਦੇਣਾ ਇਹ 'ਚ 2 ਚਮਚ ਬਿਰਯਾਨੀ ਮਸਾਲਾ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਜੀਰਾ ਪਾਊਡਰ, ਲਾਲ ਮਿਰਚ, ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਯੂਜ਼ ਕਰੀ ਹਾਂ, ਸਿੰਪਲ ਨਹੀਂ, ਤੇ ਨਾਲ ਹੀ ਸਵਾਦ ਅਨੁਸਾਰ ਨਮਕ।
ਤੇ ਇਹਦੇ ਵਿੱਚ ਥੋੜਾ ਜਿਹਾ ਪਾ ਦੇਣਾ ਸੀ ਗਰਮ ਮਸਾਲਾ ਵੀ ਐਡ ਕਰ ਦਿਓ। ਤੇ ਹਲਦੀ ਜਿਹੜੀ ਪਾਣੀ ਹੈ ਨਾ, ਉਹ ਚਮਚ ਦਾ ਚੌਥਾ ਹਿੱਸਾ ਪਾਣੀ, ਜ਼ਿਆਦਾ ਹਲਦੀ ਨਹੀਂ ਪਾਣੀ। ਧਨੀਆ ਪਾਊਡਰ, ਜੀਰਾ ਪਾਊਡਰ, ਸਾਰੇ ਪਾਊਡਰ ਪਾ ਦਿੱਤੇ ਮੈਂ, ਜੋ ਵੀ ਤੁਹਾਡੇ ਘਰੇ ਉਹ ਪਾ ਦਿਓ। ਬਿਰਿਆਨੀ ਮਸਾਲਾ ਨਹੀਂ ਹੈ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਤੁਸੀਂ ਉਸ ਦੀ ਜਗ੍ਹਾ ਮੀਟ ਮਸਾਲਾ ਹੋਵੇ, ਕਿਚਨ ਕਿੰਗ ਮਸਾਲਾ ਹੋਵੇ, ਉਹ ਵੀ ਐਡ ਕਰ ਸਕਦੇ ਹੋ। ਤੇ ਨਾਲ ਹੀ ਮੈਂ ਪਾ ਦਿੱਤਾ ਇੱਥੇ 3 ਤੋਂ 4 ਬੜੇ ਚਮਚ ਦਹੀਂ ਦੇ। ਦਹੀਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਸਾਈਡ ਤੇ ਇਹਨਾਂ ਨੂੰ ਰੱਖ ਦੇਣਾ ਹੈ ਮੈਰੀਨੇਟ ਕਰਕੇ ਅਸੀਂ ਚੰਗੀ ਤਰ੍ਹਾਂ। ਤੇ ਥੋੜ੍ਹੇ ਜਿਹੇ ਨਾ ਜਿਹੜੀ ਸਾਡੀ ਮੈਰੀਨੇਸ਼ਨ ਚੰਗੀ ਤਰ੍ਹਾਂ Soya chunks ਵਿੱਚ ਆ ਜਾਵੇ ਇਸਦਾ ਫਲੇਵਰ, ਇਸ ਲਈ ਅਸੀਂ ਇਸ ਨੂੰ ਥੋੜ੍ਹੀ ਦੇਰ ਸਾਈਡ 'ਤੇ ਰੱਖਣਾ ਹੈ। ਇਸ ਤੋਂ ਬਾਅਦ ਹੁਣ ਸਾਡਾ ਨੈਕਸਟ ਸਟੈਪ ਹੈ, ਉਹ ਅਸੀਂ ਪਿਆਜ਼ ਨੂੰ ਚੌਪ ਕਰਨਾ। ਹੁਣ ਮੈਂ ਤੁਹਾਨੂੰ ਦੱਸ ਰਹੀ ਕਿਵੇਂ ਪਿਆਜ਼ ਚੌਪ ਕਰਨੇ ਆ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਪਿਆਜ਼ ਲਿੱਤੇ ਆ। ਪਹਿਲਾਂ ਤਾਂ ਇਹਦਾ ਜਿਹੜਾ ਯੈਲੋ ਵਾਲਾ ਪਾਰਟ ਹੁੰਦਾ, ਇਹਨਾਂ ਨੂੰ ਅਸੀਂ ਕੱਢ ਦੇਣਾ, ਇਹ ਅਸੀਂ ਨਹੀਂ ਪਾਉਣਾ, ਇਸ ਨੂੰ ਨਹੀਂ ਪਾਈਦਾ। ਤੇ ਹੁਣ ਮੈਂ ਤੁਹਾਨੂੰ ਇੱਕ ਪਿਆਜ਼ ਦੱਸ ਦਿੰਦੀ ਹਾਂ ਚੌਪ ਕਰਕੇ, ਉਸ ਤਰ੍ਹਾਂ ਹੀ ਤੁਸੀਂ ਬਾਕੀ ਸਾਰੇ ਕਰ ਲੈਣੇ। ਇਸ ਸਾਈਡ ਤੁਸੀਂ ਜੁਕਲੀਨ ਟਾਈਪ ਇਸਦੇ ਪਿਆਜ਼ ਚੌਪ ਕਰਨੇ ਆ। ਐਵੇਂ ਅਸੀਂ ਸਾਰੇ ਪਿਆਜ਼ਾਂ ਨੂੰ ਚੌਪ ਕਰਕੇ ਰੱਖ ਲੈਣਾ ਹੈ। ਤੇ ਬਾਅਦ ਵਿੱਚ ਜਿਹੜੀ ਇਹਦੀਆਂ ਲੇਅਰਸ ਹੈ ਨਾ, ਉਹਨਾਂ ਨੂੰ ਅਸੀਂ ਸਿੰਗਲ ਸਿੰਗਲ ਕਰ ਦੇਣਾ, ਕੱਢ ਦੇਣਾ ਸਾਰੀ ਲੇਅਰਸ ਨੂੰ। ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਇਸ ਤਰ੍ਹਾਂ ਕਰ ਲੈਣਾ ਬਸ। ਸਾਰੇ ਪਿਆਜ਼ ਤੁਸੀਂ ਇਸ ਤਰ੍ਹਾਂ ਹੀ ਕੱਟ ਕੇ ਰੱਖ ਲੈਣੇ ਆ। ਹੁਣ ਸਾਡਾ ਨੈਕਸਟ ਸਟੈਪ ਹੈ ਬਿਰਯਾਨੀ ਦੀ ਕੁਕਿੰਗ। ਇੱਥੇ ਮੈਂ ਇੱਕ ਕੁੱਕਰ ਲਿਆ, ਉਹਦੇ ਵਿੱਚ ਪਾਇਆ ਇੱਕ ਕੜਛੀ ਆਇਲ ਦੀ। ਆਇਲ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਨਾਲ ਹੀ ਅਸੀਂ ਪਾਣਾ ਅੱਧਾ ਚਮਚ ਜੀਰਾ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੇ ਆ ਖੜੇ ਮਸਾਲੇ, ਦੋ ਲੌਂਗ, ਦੋ ਕਾਲੀ ਮਿਰਚਾਂ, ਥੋੜ੍ਹੀ ਜਿਹੀ ਪਾ ਦੇਣੀ ਸਟਿੱਕ ਦਾਲਚੀਨੀ ਦੀ ਤੇ ਇੱਕ ਪਾ ਦੇਣਾ ਤੇਜ਼ ਪੱਤਾ ਤੇ ਇੱਕ ਬੜੀ ਇਲਾਇਚੀ। ਛੋਟੀ ਵੀ ਤੁਸੀਂ ਐਡ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਮਸਾਲੇ ਰੋਸਟ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਨੇ ਜਿਹੜੇ ਅਸੀਂ ਪਿਆਜ਼ ਕੱਟ ਕੇ ਰੱਖੇ ਹੋਏ ਸੀਗੇ, ਦੋ ਮੀਡੀਅਮ ਸਾਈਜ਼ ਅਨੀਅਨਸ। ਤੇ ਇਹਨਾਂ ਨੂੰ ਵੀ ਹੁਣ ਅਸੀਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ। ਥੋੜ੍ਹੇ ਜਿਹੇ ਅਸੀਂ ਗੋਲਡਨ ਕਰਨੇ ਆ, ਜ਼ਿਆਦਾ ਗੋਲਡਨ ਨਹੀਂ ਕਰਨੇ। ਜਦ ਤੱਕ ਹੁੰਦੇ ਨਹੀਂ ਗੋਲਡਨ, ਉਦ ਤੱਕ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਵਾਂਗੇ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਾਡੇ ਜਿਹੜੇ ਪਿਆਜ਼ ਹੈ ਬਹੁਤ ਵਧੀਆ ਗੋਲਡਨ ਹੋ ਗਏ ਆ। ਮੈਂ ਜ਼ਿਆਦਾ ਨਹੀਂ ਗੋਲਡਨ ਕੀਤੇ, ਥੋੜ੍ਹੇ ਜਿਹੇ ਗੋਲਡਨ ਕਰਨੇ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਦੋ ਮੀਡੀਅਮ ਸਾਈਜ਼ ਕੱਟੇ ਹੋਏ ਟਮਾਟਰ। ਹੁਣ ਟਮਾਟਰਾਂ ਨੂੰ ਵੀ ਅਸੀਂ ਉਦੋਂ ਤੱਕ ਪਕਾ ਲੈਣਾ ਜਦੋਂ ਤੱਕ ਇਹਦੀ ਸਕਿਨ ਨਹੀਂ ਨਿਕਲ ਜਾਂਦੀ। ਫਿਰ ਇੱਥੇ ਮੈਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਪਕਾ ਲਿਆ ਸੀਗਾ। ਫਿਰ ਉਹਦੇ ਬਾਅਦ ਅਸੀਂ ਇਹਦੇ ਵਿੱਚ ਐਡ ਕਰਨੇ ਆਪਣੀ ਮੈਰੀਨੇਟ ਕੀਤੀ ਹੋਈਆਂ ਸਬਜ਼ੀਆਂ ਤੇ Soya chunks. ਇਹਨੂੰ ਅਸੀਂ ਡਾਇਰੈਕਟਲੀ ਕੂਕਰ ਵਿੱਚ ਐਡ ਕਰ ਦੇਣਾ ਹੈ। ਤੇ ਜਿਹੜਾ ਇਹਦੇ ਨਾ ਬਾਉਲ ਤੇ ਲੱਗਿਆ ਹੋਇਆ ਸਾਰਾ ਮਸਾਲਾ, ਉਸ ਵਿੱਚ ਨਾ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਸਾਰਾ ਸਾਫ਼ ਕਰਕੇ ਕੂਕਰ ਦੇ ਵਿੱਚ ਹੀ ਉਹ ਪਾ ਦੇਣਾ ਹੈ, ਵੇਸਟ ਨਹੀਂ ਕਰਨਾ ਇਸਨੂੰ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਸ ਨੂੰ ਅਸੀਂ 2 ਤੋਂ 3 ਮਿੰਟ ਲਈ ਪਕਾਉਣਾ ਹੈ, ਜਦੋਂ ਤੱਕ ਇਸ ਦਾ ਪਾਣੀ ਹੈ ਜਿਹੜਾ ਸਾਰਾ ਖਤਮ ਨਹੀਂ ਹੋ ਜਾਂਦਾ। ਸਾਰਾ ਖਤਮ ਨਹੀਂ ਕਰਨਾ, ਥੋੜ੍ਹਾ ਜਿਹਾ ਰਹਿ ਗਿਆ ਕੋਈ ਗੱਲ ਨਹੀਂ, ਪਰ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ।
ਹੁਣ ਅਸੀਂ 2 ਤੋਂ 3 ਮਿੰਟ ਲਈ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਮੀਡੀਅਮ ਫਲੇਮ ਤੇ। ਬਿਨਾਂ ਢੱਕੇ ਵੀ ਤੁਸੀਂ ਪਕਾ ਸਕਦੇ ਹੋ। ਸਾਡੀਆਂ ਸਬਜ਼ੀਆਂ ਨੂੰ 2 ਤੋਂ 3 ਮਿੰਟ ਹੋ ਗਏ ਸੀਗੇ ਤੇ ਵਧੀਆ ਕੁੱਕ ਹੋ ਗਈਆਂ ਸੀਗੀਆਂ। ਪਾਣੀ ਵੀ ਇਹਦਾ ਸਾਰਾ ਸੁੱਕ ਗਿਆ ਸੀਗਾ। ਅਸੀਂ ਕੁੱਕਰ ਮਤਲਬ ਪਾਣੀ ਹੀ ਸੁਕਾਉਣਾ ਸੀਗਾ ਇਹਦਾ, ਫਲੇਵਰ ਥੋੜ੍ਹੇ ਵਧੀਆ ਆ ਜਾਵੇ ਨਿਊਟਰੀ ਵਿੱਚ। ਤੇ ਇੱਥੇ ਹੁਣ ਅਸੀਂ ਆਪਣੇ ਚਾਵਲਾਂ ਦੀ ਲੇਅਰ ਬਣਾ ਲੈਣੀ ਹੈ। ਪਾਣੀ ਮੈਂ ਚਾਵਲਾਂ ਦਾ ਚੰਗੀ ਤਰ੍ਹਾਂ ਕੱਢ ਕੇ ਫਿਰ ਇਸ ਦੀ ਲੇਅਰ ਬਣਾ ਰਹੀ ਹਾਂ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਚਾਵਲਾਂ ਦੀ ਲੇਅਰ ਚੰਗੀ ਤਰ੍ਹਾਂ ਬਣਾ ਦਿੱਤੀ। ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਪਾਣੀ। ਪਾਣੀ ਹੁਣ ਜਿਵੇਂ ਕਿ ਮੈਂ ਇੱਕ ਗਲਾਸ ਲਿੱਤਾ ਹੈ ਚਾਵਲਾਂ ਦਾ, ਤਾਂ ਇਹਦੇ ਵਿੱਚ ਅਸੀਂ ਸਵਾ ਗਲਾਸ ਪਾਣੀ ਐਡ ਕਰਨਾ। ਤੇ ਜੇ ਤੁਸੀਂ ਲੈ ਰਹੇ ਹੋ 1.5 ਗਲਾਸ ਤਾਂ ਆਪਣੇ ਅਕੋਰਡਿੰਗ ਵੀ ਐਡ ਕਰ ਸਕਦੇ ਹੋ ਨਾ। ਜੇ ਤੁਸੀਂ 2 ਗਲਾਸ ਲੈ ਰਹੇ ਹੋ ਤਾਂ ਉਹਦੇ ਵਿੱਚ 2.5 ਗਲਾਸ, ਐਵੇਂ ਤੁਸੀਂ ਐਡ ਕਰ ਲੈਣਾ ਪਾਣੀ। ਪਾਣੀ ਹੁਣ ਅਸੀਂ ਇਹਦੇ ਵਿੱਚ ਐਡ ਕਰ ਦਿੱਤਾ। ਉੱਪਰ ਤੇ ਹੁਣ ਅਸੀਂ ਇਹਨੂੰ ਗਾਰਨਿਸ਼ ਕਰਨਾ ਹੈ ਧਨੀਏ ਨਾਲ। ਧਨੀਆ ਤੇ ਪੁਦੀਨਾ ਦੋਨੋਂ ਐਡ ਕਰਨੇ ਤੁਸੀਂ। ਪੁਦੀਨਾ ਜ਼ਰੂਰ ਐਡ ਕਰਿਓ, ਧਨੀਆ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਨਾਲ ਹੀ ਇੱਕ ਚਮਚ ਭਰ ਕੇ ਪਾ ਦੇਣਾ ਸੀ ਦੇਸੀ ਘਿਓ। ਤੇ ਹੁਣ ਅਸੀਂ ਆਪਣੇ ਕੁੱਕਰ ਦਾ ਢੱਕਣ ਕਰ ਦੇਣਾ ਬੰਦ ਤੇ ਇੱਕ ਫਲੇਮ ਆਉਣ ਤੱਕ ਅਸੀਂ ਇਸ ਨੂੰ ਪਕਾਉਣਾ ਹੈ। ਉਸ ਤੋਂ ਬਾਅਦ ਨਾ ਅਸੀਂ ਆਪਣੇ ਗੈਸ ਦੀ ਫਲੇਮ ਕਰ ਦੇਣੀ ਲੋ ਤੇ, ਤੇ ਇਸ ਨੂੰ 2 ਮਿੰਟ ਲਈ ਅਸੀਂ ਰੱਖਣਾ ਹੈ ਤੇ 2 ਮਿੰਟ ਬਾਅਦ ਗੈਸ ਦੀ ਫਲੇਮ ਕਰ ਦੇਣੀ ਬੰਦ। ਹੁਣ ਇੱਥੇ ਇੱਕ ਵਿਸਲ ਆ ਗਈ ਸੀਗੀ ਤੇ ਇਸ ਤੋਂ ਬਾਅਦ ਮੈਂ ਗੈਸ ਦੀ ਫਲੇਮ ਕਰ ਦਿੱਤੀ ਸੀ ਮੀਡੀਅਮ ਤੇ। ਤੇ ਹੁਣ ਚੰਗੀ ਤਰ੍ਹਾਂ ਜਦੋਂ ਸਾਡੀ ਵਿਸਲ ਹੈ ਜਿਹੜੀ, ਮਤਲਬ ਭਾਫ ਹੈ ਸਾਡੀ ਕੂਕਰ ਵਿੱਚੋਂ ਚੰਗੀ ਤਰ੍ਹਾਂ ਨਿਕਲ ਗਈ ਆ। ਵਿਸਲ ਚੱਕ ਕੇ ਮੈਂ ਦੇਖਿਆ ਤੇ ਹੁਣ ਅਸੀਂ ਆਪਣੇ ਕੁੱਕਰ ਨੂੰ ਖੋਲ ਦੇਣਾ ਹੈ। ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਚਾਵਲ ਹੈ ਜੇ ਸਾਡੇ, ਉਹਨਾਂ ਦੀ ਮਤਲਬ ਲੁੱਕ ਆਈ ਹੈ, ਕਿੰਨੇ ਸੋਹਣੇ ਲੱਗ ਰਹੇ ਆ ਦੇਖਣ ਨੂੰ ਤੇ ਖਾਣੇ ਨੂੰ ਵੀ ਉਨੇ ਹੀ ਸਵਾਦ ਬਣੇ ਸੀਗੇ। ਤੇ ਹੁਣ ਅਸੀਂ ਇਹਨਾਂ ਦੀ ਕਰ ਦਿੰਦੇ ਆ ਪਲੇਟਿੰਗ। ਮੈਂ ਇਹਨਾਂ ਨੂੰ ਇੱਕ ਰਾਈਸ ਪਲੈਟਰ 'ਚ ਪਾ ਲਿਆ ਸੀਗਾ ਤੇ ਸਾਈਡ ਤੇ ਸੈਲਡ ਰੱਖ ਲਿਆ, ਅਨੀਅਨਸ ਤੇ ਥੋੜਾ ਜਿਹਾ ਬਣਾ ਲਿਆ ਰਾਇਤਾ ਤੇ ਨਾਲ ਹੀ ਰੱਖ ਲਏ ਨਿੰਬੂ। ਤੁਸੀਂ ਐਵੇਂ ਇਸ ਨੂੰ ਸਜਾ ਕੇ ਡੈਕੋਰੇਟ ਕਰਕੇ ਤੁਸੀਂ ਰੱਖ ਸਕਦੇ ਹੋ ਆਪਣੇ ਡਾਈਨਿੰਗ ਟੇਬਲ ਤੇ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗ ਰਹੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਨਾਲ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।